ਲਓ ਜੀ ਮਿੱਤਰੋ, ਤੇ ਅਸੀਂ ਆਏ ਆਂ ਖਜੂਰਾਂ ਖਾਣ ਤੇ ਆਹ ਵਰਿੰਦਰ, ਮੋਹਣਾ ਤੇ ਮੈਂ। ਤੇ ਉਹ ਉੱਤੇ ਦੇਖੋ ਖਜੂਰ ਆ, ਖਜੂਰ ਤੇ ਖਜੂਰਾਂ ਬਹੁਤ ਲੱਗੇ ਪਏ ਨੇ, ਪਰ ਇਹਨਾਂ ਤੋਂ ਇੰਨਾ ਵੱਟਾ ਵੱਜਦਾ ਨਹੀਂ। ਹੁਣ ਇਹਨਾਂ ਨੂੰ ਮੈਂ ਮਾਰ ਕੇ ਦਿਖਾਊਂਗਾ ਵੱਟਾ ਵੀ ਕਿਵੇਂ ਵੱਜਦਾ। ਕੱਚੇ ਕੱਚੇ ਨੇ, ਕਿਹੜੀ ਲਈ ਹੱਥ 'ਚ? ਮੂਹਰੋਂ ਦੀ ਜਾ ਬਸ, ਮੂਹਰੋਂ ਦੀ ਐਂ ਸਿੱਧਾ ਹੀ ਫੜ ਲਈ। ਆਹ ਹੁਣ ਮੇਰੀ ਵਾਰੀ।
ਲਓ ਜੀ, ਖਾਲੀ ਵਾਰ। ਇਹ ਵੱਡਾ ਚੈਂਪੀਅਨ ਬਣਦਾ ਸੀ।
ਅੱਗੇ ਆ ਜਾ, ਅੱਗੇ ਆ ਜਾ। 0.5 ਦੀ ਲੈ।
ਨਹੀਂ ਸੇਵੇ। ਲਈ ਮੀਂਹ ਪਵਾਤਾ ਮੁੰਡੇ ਨੇ।
ਖਜੂਰਾਂ ਆਈਆਂ ਤਾਂ ਸਹੀ ਨੇ ਅੱਧੀਆਂ। ਹਾਏ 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 ਹਾਏ, ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ। ਖਜੂਰਾਂ ਦੇਖੋ।
ਗੋਹਾ ਮਾਰ ਕੇ।
ਖਜੂਰਾਂ ਦੇਖੋ, ਕਿਹਨੇ ਕਿਹਨੇ ਖਾਧੀਆਂ ਨੇ ਤੇ ਸਾਨੂੰ ਜ਼ਰੂਰ ਦੱਸੋ। ਤੇ ਬਾਕੀ ਆਪਾਂ ਹੁਣ ਤੁਹਾਨੂੰ ਮਿਲਾਂਗੇ ਨਵੇਂ ਵਲੌਗ ਦੇ ਵਿੱਚ। ਧੰਨਵਾਦ।